ਹਾਂਜੀ ਵਾਹਿਗੁਰੂ ਜੀ, ਕੀ ਹਾਲ ਆ? ਸਾਰੇ ਠੀਕ ਠਾਕ ਹੋ ਜੀ? ਨਾਰੰਗਵਾਲ ਵਿਖੇ ਆਪਾਂ ਕਲਾਸੀਕਲ ਕੰਮ ਆਪਾਂ ਕੋਠੀ ਬਣਾਈ ਜਾ ਰਹੇ ਹਾਂ। ਅੱਜ ਉਹ ਦਿਖਾ ਦਿਓ ਵੀ ਇਹ ਸਾਰਾ ਦੇਖੋ ਮੂਹਰਲਾ ਫਰੰਟ ਦਾ ਡਿਜ਼ਾਈਨ ਆ, ਐਲੀਵੇਸ਼ਨ ਆ। ਅੰਦਰ ਅੱਜ ਪਲਾਸਟਰ ਤਕਰੀਬਨ ਸਾਰਾ ਹੋ ਚੁੱਕਿਆ ਵਾ ਤੇ ਬਾਹਰ ਜਿਹੜੀਆਂ ਡਾਟਾਂ ਸੀਗੀਆਂ ਆਪਣੀਆਂ, ਜਾਣੀ ਕਿ ਆਰਚ, ਅੰਗਰੇਜ਼ੀ ਦੇ ਵਿੱਚ ਆਰਚ, ਪੰਜਾਬੀ ਚ ਡਾਟ ਜਿਹਨੂੰ ਕਹਿੰਦੇ ਆ, ਉਹਨੂੰ ਲੱਗਿਆ ਪਲਾਸਟਰ ਕਰਨ ਤੇ ਕੋਰਾਂ ਧਾਰਾਂ ਮੁੰਡੇ ਬਣਾਈ ਜਾਂਦੇ ਆ। ਲੱਗਿਆ ਪੂਰੇ ਜ਼ੋਰ ਸ਼ੋਰਾਂ ਨਾਲ। ਅਸੀਂ ਜਿਹੜਾ ਵੀ ਕੰਮ ਕਰਦੇ ਆ, ਸਾਰਾ ਪਲਾਸਟਰ ਹੋ ਰਿਹਾ, ਸਾਰਾ ACC gold ਨਾਲ ਕਰਨੇ ਆ। ਤੇ ਕੰਮ ਤੁਸੀਂ ਦੇਖੋ, ਕੋਰਾਂ ਤਾਰਾਂ ਦੇਖੋ, ਐਨ ਤਸੱਲੀ ਬਖਸ਼, ਪੂਰੀ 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 ਫੁੱਲ ਗੋਲਾਈ, ਕੋਈ ਕਿਸੇ ਦੀ ਡਬਕ ਨਹੀਂ, ਪੂਰਾ ਬਿਲਕੁਲ ਸਹੀ ਕੰਮ ਕਰਕੇ ਦੇਈਦਾ। ਜੇ ਕਿਸੇ ਵੀਰ ਨੇ ਸਾਡੇ ਤੋਂ ਕੰਮ ਕਰਾਉਣਾ ਵਿਦ ਮਟੀਰੀਅਲ, ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਤੇ ਉਧਰ ਮੂਹਰੇ ਵੀ ਰਹਿੰਦੀਆਂ, ਬਸ ਫਰੰਟ ਬਾਹਰ ਬਾਹਰ ਰਹਿ ਗਿਆ ਪਲਾਸਟਰ ਹੋਣਾ ਆਪਣਾ ਸਾਰਾ। ਬਾਕੀ ਤੁਹਾਨੂੰ ਨਾਲ ਦੀ ਨਾਲ ਵੀਡੀਓ ਪਾਵਾਂਗੇ ਸਾਰੀਆਂ। ਤੁਹਾਨੂੰ ਸਾਡਾ ਕੰਮ ਕਿਵੇਂ ਲੱਗਿਆ, ਸਾਨੂੰ ਜ਼ਰੂਰ ਦੱਸਿਆ ਕਰੋ। ਵਿਦ ਮਟੀਰੀਅਲ, ਲੇਬਰ ਰੇਟ, ਜਿਸ ਰੇਟ ਜਿਹੜਾ ਵੀ ਕੰਮ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।